ਹੋਇਆ ਗੈਸ ਦਾ ਟੈਂਕਰ ਬੇਕਾਬੂ ਹੋ ਕੇ ਪਲਟਿਆ ਹੈ। ਜੀ ਹਾਂ, ਇਸ ਵਕਤ ਤੁਹਾਡੇ ਨਾਲ ਤੜਕਸਾਰ ਵੱਡੀ ਖਬਰ ਸਾਂਝੀ ਕਰਨ ਲੱਗੇ ਹਾਂ ਕਿ ਇੱਕ ਵੱਡਾ ਜਿਹੜਾ ਗੈਸ ਦਾ ਟੈਂਕਰ ਸੀਗਾ ਉਹ ਪਲਟ ਚੁੱਕਿਆ। ਟਾਂਡਾ ਦੇ ਡਡਿਆਲਾ ਪਿੰਡ ਦੇ ਨਜ਼ਦੀਕ ਮੇਨ ਹਾਈਵੇ ਤੇ ਇੱਕ ਸੜਕ ਭਿਆਨਕ ਹਾਦਸਾ ਹੋਇਆ, ਸੜਕ ਹਾਦਸਾ ਹੋਇਆ ਜਿੱਥੇ ਕਾਫੀ ਜਿਹੜੇ ਨੁਕਸਾਨ ਦੱਸਿਆ ਜਾ ਰਿਹਾ ਹੈ ਤੇ ਗੈਸ ਦਾ ਭਰਿਆ, ਐਲਪੀਜੀ ਗੈਸ ਦਾ ਭਰਿਆ ਹੋਇਆ ਇੱਕ ਵੱਡਾ ਜਿਹੜਾ ਟੈਂਕਰ ਸੀ ਉਹ ਪਲਟ ਚੁੱਕਿਆ ਹੈ, ਜਿਸ ਨੂੰ ਪਲਟਣ ਤੋਂ ਬਾਅਦ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕਰਕੇ ਟਾਂਡਾ ਰੋਡ ਤੇ ਜਲੰਧਰ ਰੋਡ ਤੇ ਇੱਕ ਟੈਂਕਰ ਪਲਟਿਆ ਪਿਆ ਗੈਸ ਵਾਲਾ, ਉਹਦੇ ਕਰਕੇ ਗੱਡੀਆਂ ਮੰਗਾਈਆਂ, ਇੱਕ ਹੁਸ਼ਿਆਰਪੁਰ ਤੋਂ ਆਈ ਆ, ਦੋ ਦਸੂਹੇ ਤੋਂ ਆਈਆਂ, ਇੱਕ ਜਲੰਧਰ ਤੋਂ ਮੰਗਾਈ ਆ। ਇਸ ਵੇਲੇ ਆਪਣੀ ਪੂਰੀ ਪੋਜੀਸ਼ਨ 'ਚ ਆ, ਕੋਈ ਗੱਲਬਾਤ ਹੁੰਦੀ ਆ ਅਸੀਂ ਖੜ੍ਹੇ ਆ।
ਸਰ, ਇੱਕ ਗੈਸ ਵਾਲਾ ਟੈਂਕਰ ਜਿਹੜਾ ਹੈਗਾ, ਇਹਨੂੰ ਕਿਸੇ ਵਾਹਨ ਨੇ ਟੱਕਰ ਮਾਰੀ ਹੈ ਤੇ ਕੀ ਇਹਦੀ ਹੈਗੀ ਆ ਮ, ਸਾਰੀ ਇਤਲਾਹ?
ਇਹ ਸਰ ਕਹਿ ਰਿਹਾ ਟੱਕਰ ਮਾਰੀ ਹੈ, ਵੈਸੇ ਲੱਗਦਾ ਨਹੀਂ ਟੱਕਰ ਮਾਰੀ ਹੈ, ਤੇ ਇਹਦਾ ਸੰਤੁਲਨ ਵਿਗੜਨ ਨਾਲ ਹੀ ਇਹ ਇੱਧਰਲੀ ਸਾਈਡ ਤੇ ਆ ਗਿਆ ਜੀ।
ਜੀ, ਇਹਦਾ ਕੋਈ ਨੁਕਸਾਨ ਵਗੈਰਾ?
ਨਹੀਂ ਜੀ, ਕੋਈ ਨੁਕਸਾਨ ਨਹੀਂ ਹੋਇਆ।
ਟੈਂਕਰ ਗੈਸ ਨਾਲ ਭਰਿਆ ਜਾਂ ਖਾਲੀ ਹੈ ਜੀ?
ਭਰਿਆ ਜੀ।
ਭਰਿਆ ਹੈ।
ਇਹ ਬਠਿੰਡੇ ਤੋਂ ਆ ਰਿਹਾ ਹੈਗਾ, ਇਹਨੇ ਜਾਣਾ ਹੈਗਾ ਜੰਮੂ ਕਸ਼ਮੀਰ, ਅ, ਪਠਾਨਕੋਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਇਹਨੂੰ ਅ, ਜਿਹੜਾ ਥੱਲਿਓਂ ਟੁੱਟਾ ਹੋਇਆ ਵਾ ਮੇਨ ਟਰੱਕ ਆ, ਥੱਲਿਓਂ ਟਾਇਰ ਵਗੈਰਾ ਤੇ ਐਕਸਲ, ਉਹ ਫਿਰ ਕਰੈਨਾ ਵਗੈਰਾ ਮੰਗਾ ਕੇ ਤੇ ਫਾਇਰ ਬ੍ਰਿਗੇਡ ਲਾ ਕੇ ਇਹਨੂੰ ਸੇਫਲੀ ਜਿਹੜਾ ਸਿੱਧਾ ਕਰਾਇਆ ਤੇ ਬਸ ਹੁਣ ਹੋ ਗਿਆ ਸਿੱਧਾ। ਇਸ ਤੋਂ ਬਾਅਦ ਇਹ ਰਿਪੇਅਰ ਤੋਂ ਬਾਅਦ ਚੱਲ ਜਾਏਗਾ ਜੀ। ਇਹਨਾਂ ਨਾਲ ਕੀਤੀ ਆ ਸੇਫਟੀ ਅਫਸਰ ਨਾਲ ਗੱਲ, ਅ, ਜੇ ਇਹਦੀ ਗੈਸ ਇਹ ਦੂਸਰੇ ਕੈਂਟਰ ਦੇ ਵਿੱਚ ਪਾ ਕੇ ਸ਼ਿਫਟ ਹੋ ਜਾਵੇ ਜੀ।
ਪਰ ਦੱਸਦੀ ਹੈ ਕਿ ਟਾਂਡਾ ਦੇ ਡਡਿਆਲਾ ਪਿੰਡ ਦੇ ਨਜ਼ਦੀਕ national ਹਾਈਵੇ ਤੇ ਇਹ ਵੱਡਾ ਹਾਦਸਾ ਵਾਪਰਿਆ। ਤੜਕਸਾਰ ਬੇਕਾਬੂ ਹੋ ਜਾਂਦਾ ਜਿਹੜਾ ਇਹ ਟੈਂਕਰ ਔਰ ਨਜ਼ਦੀਕ ਜਿਹੜਾ ਪੁਲ ਹੁੰਦਾ ਉੱਥੇ ਪਲਟ ਜਾਂਦਾ ਔਰ ਗਨੀਮਤ ਇਹ ਰਹੀ, ਰੱਬ ਨਾ ਖਾਸਤਾ ਜੇ ਉਸ ਦੀ ਗੈਸ ਹੁੰਦੀ ਜਾਂ ਗੈਸ ਨਾਲ ਫਟ ਜਾਂਦਾ ਤਾਂ ਭਾਰੀ ਨੁਕਸਾਨ ਹੋਣਾ ਸੀ, ਪਰ ਡਰਾਈਵਰ ਦੇ ਕਾਫੀ ਗੰਭੀਰ ਸੱਟਾਂ ਵੱਜੀਆਂ ਨੇ ਤੇ ਦੱਸਿਆ ਜਾ ਰਿਹਾ ਕਿ ਉਸ ਡਰਾਈਵਰ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਜਿਸ ਵੀ ਵੱਡੀਆਂ ਜਿਹੜੀਆਂ ਪੋਕਲੈਂਡ ਮਸ਼ੀਨਾਂ ਵੀ ਪਹੁੰਚ। ਐਸਐਚਓ ਟਾਂਡਾ ਦੇ ਪਹੁੰਚੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਗੈਸ ਸੀ ਪਰ ਸੀਲ ਹੋਣ ਕਰਕੇ ਕੋਈ ਭਾਰੀ ਨੁਕਸਾਨ ਨਹੀਂ ਹੋਇਆ। ਅਸੀਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਸੱਦੀਆਂ ਨੇ ਤਾਂ ਜੋ ਕੋਈ ਵੱਡਾ ਨੁਕਸਾਨ ਨਾ ਹੋਵੇ ਔਰ ਦੂਸਰਾ ਇਹ ਵੀ ਕਹਿ ਦਿੱਤਾ ਕਿ ਜਿਹੜਾ ਚਾਲਕ ਆ ਉਸ ਨੂੰ ਅਸੀਂ ਉਹੀ ਹਸਪੀਟਲ ਪਹੁੰਚਾਇਆ ਤੇ ਨਾਲੇ ਵੀ ਕਿਹਾ ਕਿ ਗਨੀਮਤ ਇਹ ਰਹੀ ਆ ਕਿ ਜੇ ਫਟ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਪਰ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਇਸ ਦਾ ਸੰਤੁਲਨ ਆ ਉਹ ਵਿਗੜ ਚੁੱਕਾ ਹੈ, ਜਿਸ ਖਬਰ ਭਰਿਆ ਹੋਇਆ ਗੈਸ ਦਾ ਟੈਂਕਰ ਬੇਕਾਬੂ ਹੋ ਕੇ ਪਲਟਿਆ ਹੈ। ਜੀ ਹਾਂ, ਇਸ ਵਕਤ ਤੁਹਾਡੇ ਨਾਲ ਤੜਕਸਾਰ ਵੱਡੀ ਖਬਰ ਸਾਂਝੀ ਕਰਨ ਲੱਗੇ ਹਾਂ ਕਿ ਇੱਕ ਵੱਡਾ ਜਿਹੜਾ ਗੈਸ ਦਾ ਟੈਂਕਰ ਸੀਗਾ ਉਹ ਪਲਟ ਚੁੱਕਿਆ। ਟਾਂਡਾ ਦੇ ਡਡਿਆਲਾ ਪਿੰਡ ਦੇ ਨਜ਼ਦੀਕ ਮੇਨ ਹਾਈਵੇ ਤੇ ਇੱਕ ਸੜਕ ਭਿਆਨਕ ਹਾਦਸਾ ਹੋਇਆ, ਸੜਕ ਹਾਦਸਾ ਹੋਇਆ ਜਿੱਥੇ ਕਾਫੀ ਜਿਹੜੇ ਨੁਕਸਾਨ ਦੱਸਿਆ ਜਾ ਰਿਹਾ ਹੈ ਤੇ ਗੈਸ ਦਾ ਭਰਿਆ, ਐਲਪੀਜੀ ਗੈਸ ਦਾ ਭਰਿਆ ਹੋਇਆ ਇੱਕ ਵੱਡਾ ਜਿਹੜਾ ਟੈਂਕਰ ਸੀ ਉਹ ਪਲਟ ਚੁੱਕਿਆ ਹੈ, ਜਿਸ ਨੂੰ ਪਲਟਣ ਤੋਂ ਬਾਅਦ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕਰਕੇ ਟਾਂਡਾ ਰੋਡ ਤੇ ਜਲੰਧਰ ਰੋਡ ਤੇ ਇੱਕ ਟੈਂਕਰ ਪਲਟਿਆ ਪਿਆ ਗੈਸ ਵਾਲਾ, ਉਹਦੇ ਕਰਕੇ ਗੱਡੀਆਂ ਮੰਗਾਈਆਂ, ਇੱਕ ਹੁਸ਼ਿਆਰਪੁਰ ਤੋਂ ਆਈ ਆ, ਦੋ ਦਸੂਹੇ ਤੋਂ ਆਈਆਂ, ਇੱਕ ਜਲੰਧਰ ਤੋਂ ਮੰਗਾਈ ਆ। ਇਸ ਵੇਲੇ ਆਪਣੀ ਪੂਰੀ ਪੋਜੀਸ਼ਨ 'ਚ ਆ, ਕੋਈ ਗੱਲਬਾਤ ਹੁੰਦੀ ਆ ਅਸੀਂ ਖੜ੍ਹੇ ਆ।
ਸਰ, ਗੈਸ ਵਾਲਾ ਟੈਂਕਰ ਜਿਹੜਾ ਹੈਗਾ, ਇਹਨੂੰ ਕਿਸੇ ਵਾਹਨ ਨੇ ਟੱਕਰ ਮਾਰੀ ਹੈ ਤੇ ਕੀ ਇਹਦੀ ਹੈਗੀ ਆ ਮ, ਸਾਰੀ ਇਤਲਾਹ?
ਇਹ ਸਰ ਕਹਿ ਰਿਹਾ ਟੱਕਰ ਮਾਰੀ ਹੈ, ਵੈਸੇ ਲੱਗਦਾ ਨਹੀਂ ਟੱਕਰ ਮਾਰੀ ਹੈ, ਤੇ ਇਹਦਾ ਸੰਤੁਲਨ ਵਿਗੜਨ ਨਾਲ ਹੀ ਇਹ ਇੱਧਰਲੀ ਸਾਈਡ ਤੇ ਆ ਗਿਆ ਜੀ।
ਜੀ, ਇਹਦਾ ਕੋਈ ਨੁਕਸਾਨ ਵਗੈਰਾ?
ਨਹੀਂ ਜੀ, ਕੋਈ ਨੁਕਸਾਨ ਨਹੀਂ ਹੋਇਆ।
ਟੈਂਕਰ ਗੈਸ ਨਾਲ ਭਰਿਆ ਜਾਂ ਖਾਲੀ ਹੈ ਜੀ?
ਭਰਿਆ ਜੀ।
ਭਰਿਆ ਹੈ।
ਇਹ ਬਠਿੰਡੇ ਤੋਂ ਆ ਰਿਹਾ ਹੈਗਾ, ਇਹਨੇ ਜਾਣਾ ਹੈਗਾ ਜੰਮੂ ਕਸ਼ਮੀਰ, ਅ, ਪਠਾਨਕੋਟ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਇਹਨੂੰ ਅ, ਜਿਹੜਾ ਥੱਲਿਓਂ ਟੁੱਟਾ ਹੋਇਆ ਵਾ ਮੇਨ ਟਰੱਕ ਆ, ਥੱਲਿਓਂ ਟਾਇਰ ਵਗੈਰਾ ਤੇ ਐਕਸਲ, ਉਹ ਫਿਰ ਕਰੈਨਾ ਵਗੈਰਾ ਮੰਗਾ ਕੇ ਤੇ ਫਾਇਰ ਬ੍ਰਿਗੇਡ ਲਾ ਕੇ ਇਹਨੂੰ ਸੇਫਲੀ ਜਿਹੜਾ ਸਿੱਧਾ ਕਰਾਇਆ ਤੇ ਬਸ ਹੁਣ ਹੋ ਗਿਆ ਸਿੱਧਾ। ਇਸ ਤੋਂ ਬਾਅਦ ਇਹ ਰਿਪੇਅਰ ਤੋਂ ਬਾਅਦ ਚੱਲ ਜਾਏਗਾ ਜੀ। ਇਹਨਾਂ ਨਾਲ ਕੀਤੀ ਹੈ ਸੇਫਟੀ ਅਫਸਰ ਨਾਲ ਗੱਲ, ਅ, ਜੇ ਇਹਦੀ ਗੈਸ ਇਹ ਦੂਸਰੇ ਕੈਂਟਰ ਦੇ ਵਿੱਚ ਪਾ ਕੇ ਸ਼ਿਫਟ ਹੋ ਜਾਵੇ ਜੀ।
ਪਰ ਦੱਸਦੀ ਏ ਕਿ ਟਾਂਡਾ ਦੇ ਡਡਿਆਲਾ ਪਿੰਡ ਦੇ ਨਜ਼ਦੀਕ national ਹਾਈਵੇ ਤੇ ਇਹ ਵੱਡਾ ਹਾਦਸਾ ਵਾਪਰਿਆ। ਤੜਕਸਾਰ ਬੇਕਾਬੂ ਹੋ ਜਾਂਦਾ ਜਿਹੜਾ ਇਹ ਟੈਂਕਰ ਔਰ ਨਜ਼ਦੀਕ ਜਿਹੜਾ ਪੁਲ ਹੁੰਦਾ ਉੱਥੇ ਪਲਟ ਜਾਂਦਾ ਔਰ ਗਨੀਮਤ ਇਹ ਰਹੀ, ਰੱਬ ਨਾ ਖਾਸਤਾ ਜੇ ਉਸ ਦੀ ਗੈਸ ਹੁੰਦੀ ਜਾਂ ਗੈਸ ਨਾਲ ਫਟ ਜਾਂਦਾ ਤਾਂ ਭਾਰੀ ਨੁਕਸਾਨ ਹੋਣਾ ਸੀ, ਪਰ ਡਰਾਈਵਰ ਦੇ ਕਾਫੀ ਗੰਭੀਰ ਸੱਟਾਂ ਵੱਜੀਆਂ ਨੇ ਤੇ ਦੱਸਿਆ ਜਾ ਰਿਹਾ ਕਿ ਉਸ ਡਰਾਈਵਰ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਜਿਸ ਵੀ ਵੱਡੀਆਂ ਜਿਹੜੀਆਂ ਪੋਕਲੈਂਡ ਮਸ਼ੀਨਾਂ ਵੀ ਪਹੁੰਚ। ਐਸਐਚਓ ਟਾਂਡਾ ਦੇ ਪਹੁੰਚੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਗੈਸ ਸੀ ਪਰ ਸੀਲ ਹੋਣ ਕਰਕੇ ਕੋਈ ਭਾਰੀ ਨੁਕਸਾਨ ਨਹੀਂ ਹੋਇਆ। ਅਸੀਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਸੱਦੀਆਂ ਨੇ ਤਾਂ ਜੋ ਕੋਈ ਵੱਡਾ ਨੁਕਸਾਨ ਨਾ ਹੋਵੇ, ਔਰ ਦੂਸਰਾ ਇਹ ਵੀ ਕਹਿ ਦਿੱਤਾ ਕਿ ਜਿਹੜਾ ਚਾਲਕ ਆ ਉਸ ਨੂੰ ਅਸੀਂ ਉਹੀ ਹਸਪੀਟਲ ਪਹੁੰਚਾਇਆ ਤੇ ਨਾਲੇ ਵੀ ਕਿਹਾ ਕਿ ਗਨੀਮਤ ਇਹ ਰਹੀ ਆ ਕਿ ਜੇ ਫਟ ਜਾਂਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ ਸੀ। ਪਰ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਇਸ ਦਾ ਸੰਤੁਲਨ ਆ ਉਹ ਵਿਗੜ ਚੁੱਕਾ ਹੈ, ਜਿਸ ਕਰਕੇ ਵੱਡਾ ਤੇ